ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਕੋਟਲਾ ਮੇਹਰ ਸਿੰਘ ਵਾਲਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ। ਘਰੇਲੂ ਪਰਿਵਾਰ ਕੋਲੇ ਦੋਸਤੋ ਘਰ ਦੀ ਝੋਟੀ ਇੱਕ ਵਿਕਾਊ ਕੀਤੀ ਬਾਈ ਨੇ, ਦੇਖ ਸਕਦੇ ਆ। ਪਹਿਲਾ ਸੂਆ ਸੂਣਾ, ਪ੍ਰੋਪਰ ਡਿਟੇਲ ਆ ਬਾਈ ਤੋਂ ਲੈ ਲੈਂਦੇ ਆ। ਜਿਹੜੇ ਚੈਨਲ ਤੇ ਪਹਿਲੀ ਵਾਰ ਜੁੜੇ ਆ ਉਹਨਾਂ ਨੂੰ ਰਿਕੁਐਸਟ ਆ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ ਮੇਰਾ ਨੰਬਰ ਪਚਾਨਵੇਂ ਨੌ ਛੱਬੀ ਛੱਬੀ ਨੌ ਇਕਵੰਜਾ। ਸਤਿ ਸ਼੍ਰੀ ਅਕਾਲ ਬਈ, ਨਾਮ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਬਾਈ ਨਾਮ ਮੇਰਾ ਸੁਰਿੰਦਰ ਸਿੰਘ, ਪਿੰਡ ਕੋਟਲਾ ਮੇਹਰ ਸਿੰਘ ਵਾਲਾ।
ਠੀਕ ਆ। ਹਾਂਜੀ।
ਤੇ ਝੋਟੀ ਆਪਣੇ ਕੋਲੇ ਪਹਿਲੇ ਸੂਏ ਵਿਕਾਊ ਹੈ। ਮਾਂ ਤੇ ਹੇਠਾਂ ਦੁੱਧ ਸੋਲਾਂ ਸਤਾਰਾਂ ਕਿਲੋ ਸੀਗਾ।
ਠੀਕ ਆ ਨਾ, ਜਾਣੀ ਕਿ ਪਿੰਡ 'ਚ ਆਪਾਂ ਨੂੰ ਵੱਡੇ ਬਜ਼ੁਰਗਾਂ ਦੇ ਨਾਂ ਤੇ ਸੁੱਚਾ ਸਿੰਘ।
ਸੁੱਚਾ ਸਿੰਘ ਜੀ। ਹਾਂ
ਠੀਕ ਆ। ਤੇ ਇਹਦੇ ਘਰ ਦੀ ਕੋਈ ਝੋਟੀ ਆਪਣੀ ਹੈ ਨਾ?
ਹਾਂ, ਘਰ ਦੀ ਝੋਟੀ ਹੈ ਬਾਈ।
ਤੇ ਇਹਦੀ ਮਾਂ ਦਾ ਕਿੰਨਾ ਕੁ ਦੁੱਧ ਚੋਇਆ?
ਮਾਂ ਹੇਠਾਂ ਸੀਗਾ ਸੋਲਾਂ ਸਤਾਰਾਂ ਕਿਲੋ ਦੁੱਧ।
ਠੀਕ ਆ। ਤੇ ਇਹਦੀ ਮਾਂ ਨੀਲੀ ਰਾਵੀ 'ਚ ਪੈਂਦੀ ਸੀ ਕਿ ਮੋਹਰਾ 'ਚ ਹੀ ਸੀਗੀ?
ਇਹਦੀ ਮਾਂ ਮੋਹਰਾ ਚ ਸੀ।
ਠੀਕ ਆ। ਇਹਦੇ ਮੱਥੇ 'ਚ ਬੱਲ ਆ ਗਿਆ ਨਾ।
ਹਾਂ,
ਤੇ ਇਹਦੇ ਗਾਂਹ ਹੁਣ ਜਿਹੜਾ ਇਹ ਆਪ ਟੀਕੇ ਦੀ ਆ ਕਿ
ਟੀਕੇ ਦੀ ਹੈ ਬਾਈ? ਟੀਕੇ
ਗਾਂਹ ਵੀ ਟੀਕਾ ਰਖਵਾਇਆ ਹੈ?
ਗਾਂ ਵੀ ਟੀਕਾ ਰਖਾਇਆ।
ਚੰਗਾ ਟੀਕਾ ਰਖਵਾਇਆ
ਹਾਂ, ਟੀਕਾ ਬਾਈ ਦੂਜਾ ਸੀਗਾ ਸਿਕੰਦਰ ਦਾ ਜੀ,
ਸਿਕੰਦਰ ਦਾ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ।
ਡੇਅਰੀ ਫਾਰਮ।
ਠੀਕ ਆ। ਤੇ ਪਹਿਲੇ ਸੂਏ 'ਚ ਕਿੰਨਾ ਦੁੱਧ ਪਾ ਦੂਗੀ?
ਪਹਿਲੇ ਸੂਏ 'ਚ ਬਾਈ ਦੇਣਾ ਚਾਹੀਦਾ ਇਹਨੂੰ ਤੇਰਾਂ ਚੌਦਾਂ ਕਿਲੋ ਦੁੱਧ ਤਾਂ।
ਠੀਕ ਆ। ਤੇ ਮੁੱਲ ਦੇਣ ਲੈਣ ਵਾਲਾ ਜਮਾਂ ਜਾਇਜ਼?
ਮੁੱਲ ਬਾਈ ਡੇਢ ਮੰਗਦੇ ਆ ਬਾਈ, ਡੇਢ ਲੱਖ ਰੁਪਈਆ।
ਡੇਢ। ਠੀਕ ਆ। ਵਿੱਚੋਂ ਮੌਕੇ ਤੇ ਮਾਨਤਾਨ ਹੋ ਜੂ।
ਤੇ ਹਾਂ, ਇੱਕ ਤੀਹ ਦੀ ਛੱਡ ਦਿਆਂਗੇ।
ਤੇ ਠੀਕ ਆ ਬਈ, ਤੋਰ ਕੇ ਦਿਖਾ ਦੇ ਦੋਸਤੋ। ਪਲੀ ਸੰਵੀ ਚੰਗੀ ਆ, ਕੱਦ ਕਾਠ ਠੀਕ ਆ, ਬਾਕੀ ਸਿੰਗ ਕੁੰਡਾ, ਹਵਾਨਾ ਸੋਹਣਾ ਬਣਾਉਂਦੀ ਆਉਂਦੀ ਆ। ਹਵਾਨੇ ਦੇ ਉੱਤੇ ਨਾੜਾਂ ਦੇਖ ਸਕਦੇ ਆ ਬਰੀਕ ਬਰੀਕ ਦੇਖ ਸਕਦੇ ਦੋਸਤੋ। ਚੰਗੀ ਝੋਟੀ ਆ, ਜਰੂਰ ਕਨੈਕਟ ਕਰਿਓ ਬਾਈ ਨਾਲ ਜਿਹਨੇ ਘਰੇ ਚੋਣ ਨੂੰ ਲੈਣੀ ਹੋਵੇ। ਬਾਈ ਦੇ ਘਰੇ ਪਸ਼ੂ ਦੁੱਧ ਤੇ ਲਾਏ ਵੇ ਆ, ਚੰਗੀਆਂ ਮੱਝਾਂ ਬਾਈ ਕੋਲੇ। ਇਹਨੂੰ ਅਸੀਂ ਬਾਹਰ ਕੱਢ ਲਿਆ ਸੀ ਉੱਥੇ, ਦੇਖ ਸਕਦੇ ਆ ਦੋਸਤੋ। ਬੰਨ੍ਹ ਲਾ ਵੀ ਇੱਕ ਥਾਂ ਇਹਨੂੰ। ਬਾਕੀ ਸਿੰਗ ਦੋਸਤੋ ਜਮਾਂ ਕੁੰਡਾ ਦੇਖ ਸਕਦੇ ਦੋਸਤੋ। ਤੇ ਬਾਈ ਉਮਰ ਕਿੰਨੀ ਹੋਊ ਇਹਦੀ?
ਹੋਰ ਬਾਈ ਢਾਈ ਸਾਲ, ਤਿੰਨ ਪੌਣੇ ਤਿੰਨ ਸਾਲ।
ਠੀਕ ਆ ਦੋਸਤੋ, ਦੰਦਾਂ 'ਚ ਤੁਸੀਂ ਦੇਖ ਸਕਦੇ ਆ, ਹਵਾਨੇ ਦੇ ਉੱਤੇ ਨਾੜਾਂ ਦੇਖ ਸਕਦੇ ਆ। ਚੰਗਾ ਦੁੱਧ ਪਾਊਗੀ ਪਹਿਲੇ। ਤੇ ਦਿਨ ਕਿੰਨੇ ਦੱਸਿਆ ਇਹਦੇ ਬਾਈ?
ਦਿਨ ਬਾਈ ਇਹ ਤੇਰਾਂ ਚੌਦਾਂ ਤਰੀਕ ਨੂੰ ਪੂਰੇ ਹੁੰਦੇ ਆ ਜੀ।
ਠੀਕ ਆ।
ਤੇਰਾਂ ਚੌਦਾਂ।
ਤੇ ਫੋਨ ਨੰਬਰ ਆਪਣਾ
ਚੁਰਾਨਵੇਂ ਛੇ ਸੰਤਾਲੀ ਦਸ ਪੰਜ ਸਤਾਹਠ, ਚੁਰਾਨਵੇਂ ਛੇ ਸੰਤਾਲੀ ਦਸ ਪੰਜ ਸਤਾਹਠ।
ਇੱਕ ਵਾਰੀ ਹੋਰ ਬੋਲ ਦੇ। ਠੀਕ ਆ ਦੋਸਤੋ, ਇਹ ਬਾਈ ਦਾ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰਨਾ। ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਤਹਿ ਦਿਲੋਂ ਸਾਰੇ ਵੀਰਾਂ ਦਾ ਧੰਨਵਾਦ।